ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਹਾਂਜੀ ਜੱਸਾ ਬਾਈ, ਕਿੱਧਰ ਨੂੰ ਚੱਲੇ?
ਅੱਜ ਚੱਲੇ ਆ ਜੀ ਅਸੀਂ ਆਪਣੇ ਨਿੱਜਰ ਕੋਲ।
ਜਲੰਧਰ ਨੂੰ ਪਾਉਣੇ ਆ ਜੀ ਚਾਲੇ।
ਜਲੰਧਰ ਕੋਲ।
ਰਾਮਾ ਮੰਡੀ ਤੋਂ ਮੁੜਨਾ ਆਪਾਂ ਆਦਮਪੁਰ ਵਾਲੇ ਰੋਡ ਦੇ ਉੱਤੇ। ਚੱਲਦੇ ਆ ਲੈ ਕੇ ਕੰਬਾਈਨ, ਉੱਥੇ ਲਾਉਣਾ ਸੀਜ਼ਨ। ਕਰ ਲਿਆ ਆਪਣਾ ਮੋਟਰਸਾਈਕਲ ਲੋਡ ਤੇ ਪਾਉਣ ਲੱਗਿਆ ਕਟਰ। ਚੱਲਦੇ ਆਂ, ਦਿਖਾਉਂਦੇ ਆ ਕੈ ਸ਼ਹਿਰ ਲੰਘਦੇ ਆ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ।
ਦਿਖਾਉਣੇ ਉਧਰਲਾ ਏਰੀਆ ਕਿਹੋ ਜਿਹਾ, ਕਿਵੇਂ ਕਣਕ ਆ।
ਹਾਂਜੀ ਹਾਂ, ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਫਸਲ ਹੈ
ਉਰੇ ਤਾਂ ਧੁੱਪ ਨਿਕਲਿਆ ਹੀ ਮੀਂਹ ਮੂੰਹ ਤੋਂ।
ਜੀ। ਮਿੱਤਰੋ, ਵੱਡੇ ਹਾਈਵੇ ਤੇ ਚੜ ਗਏ ਦਿੱਲੀ ਵਾਲੇ ਤੇ, ਦਿੱਲੀ ਤੋਂ ਅੰਮ੍ਰਿਤਸਰ ਵਾਲੇ ਤੇ। ਦੋਰਾਹੇ ਦੇ ਨੇੜੇ ਤੇੜੇ ਆ ਗਏ ਨਾ, ਦੋਰਾਹੇ ਦੇ ਆ ਗਏ, ਮੰਜੀ ਸਾਹਿਬ ਦੇ, ਸੌਰੀ ਜੀ ਸੌਰੀ, ਮੰਜੀ ਸਾਹਿਬ ਦੇ ਨੇੜੇ ਤੇੜੇ ਆ ਗਏ।
ਸੌਰੀ।
ਬਸ ਜਾਂਦੇ ਆ ਨਾਰਮਲ ਜੀ ਰੇਸ ਤੇ, ਪਿਆਰ ਜੇ ਨਾਲ, ਟਕਾਰੇ ਨਾਲ, ਪੰਜ ਸੌ ਚੱਕਰਾਂ ਤੇ। ਬਹੁਤ ਬੰਦੇ ਮਿਲਦੇ ਨੇ, ਹੱਥ ਖੜਾ ਕਰਕੇ ਜਾਂਦੇ ਨੇ। ਜੀ ਕਰੋ ਦਰਸ਼ਨ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ। ਪਹੁੰਚ ਗਏ ਜੀ ਆਪਾਂ। ਵਾਹਿਗੁਰੂ ਸਤਨਾਮ, ਸੁੱਖ ਸ਼ਾਂਤੀ ਰੱਖੀ ਸਾਰਿਆਂ ਨੂੰ। ਮਿੱਤਰੋ, ਲੁਧਿਆਣੇ ਹੀਰੋ ਵਾਲਿਆਂ ਦੇ ਪਹੁੰਚ ਗਏ ਆਪਾਂ, ਏਵਨ ਵਾਲਿਆਂ ਦੇ। ਆ ਦੇਖੋ, ਏਵਨ ਵਾਲਿਆਂ ਦੇ ਸਾਈਕਲ ਬਣਦੇ ਨੇ ਉਰੇ। ਬਹੁਤ ਵੱਡੀ ਫੈਕਟਰੀ ਆ, ਇੰਡਸਟਰੀ ਆ। ਲਓ, ਇੱਥੇ ਸਾਰੇ ਸਾਈਕਲੇ ਬਣਦੇ ਨੇ ਆਹ ਪੁਲ ਦੇ ਲਵੇ ਲਵੇ। ਉਰੇ ਮੋਟਰਸਾਈਕਲ ਬਣਦਾ ਜੀ। ਮਿੱਤਰੋ, ਲੁਧਿਆਣਾ ਕਰਤਾ ਪਾਰ ਆਪਾਂ, ਰੇਲਵੇ ਵਾਲੇ ਪੁਲ ਤੇ ਆ ਗਏ ਤੇ ਇਹ ਤੋਂ ਬਾਅਦ ਆਉਣਾ ਟੂਲ ਪਲਾਜ਼ਾ। ਜਾ ਰਹੇ ਆ ਆਰਾਮ ਨਾਲ।
ਲਓ ਜੀ, ਟੂਲ ਟੈਕਸ ਤੇ ਪਹੁੰਚ ਗਏ ਲਾਡੋਵਾਲ ਵਾਲੇ ਤੇ।
ਲਾਡੋਵਾਲ ਪਲਾਜ਼ਾ।
ਟੂਲ ਟੂਲ ਪਲਾਜ਼ਾ ਦੇਖੋ।
ਐ ਪਹੁੰਚ ਗਏ ਟੂਲ ਟੈਕਸ ਤੇ। ਉਹ ਆਪਣਾ ਮੋਟਰਸਾਈਕਲ ਆ। ਦੇਖਦੇ ਹੁਣ ਵੀਰਾ ਕਿਹੜੀ ਲਾਈਨ ਚਲਾਉਂਦਾ। ਤਿੰਨ ਲਾਈਨਾਂ ਔਨ ਚੱਲ ਰਹੀਆਂ ਨੇ।
ਆ ਜਾ ਆ ਜਾ ਆ ਜਾ, ਚੱਲ ਭੈਣ ਜੋ ਢੋਲ ਦਾ ਚੱਕੇ।
ਬਾਈਕਾਂ ਨੂੰ ਲੰਘਣ ਨੂੰ ਜੀ ਲੰਘਣ ਨੂੰ ਸਾਈਡ ਤੇ ਜੀ ਰਾਹ ਕੱਢਿਆ ਇਹਨਾਂ ਨੇ ਵੀ ਭੀੜ ਨਾ ਹੋਵੇ। ਉਹ ਅੰਕਲ ਢੋਲ ਪਰੇ ਕਰਦਾ ਵਿਚਾਰਾ,
ਕੇ ਜਿਹਾ ਪਿਆ।
ਮਿੱਟੀ ਆ ਵਿੱਚ ਬੱਟੇ ਨੇ।
ਨਹੀਂ ਤਾਂ ਗੱਡੀ ਗੁੱਡੀ ਵਾਲਾ ਅੜਾ ਕੇ ਮਾਰਿਆ ਕਰੇ ਜੇ ਨਾ ਹੋਵੇ ਉਹ। ਲਓ ਜੀ, ਬਸ ਹੋ ਗਏ ਪਰੇ ਬੈਰੀਕੇਡ।
ਚੱਕ ਵੀਰ।
ਚੱਕ ਮੇਰੇ ਵੀਰੇ ਆ।
ਚਲੋ ਜੀ, ਆ ਵੀ ਪਰੇ ਹੋ ਗਿਆ ਆਪਣਾ। ਹੁਣ ਆਪਾਂ ਨਿਕਲ ਗਏ ਟੂਲ ਟੈਕਸ, ਗਾਹਾਂ ਆ ਗਿਆ ਦਰਿਆ ਸਤਲੁਜ ਆਏ ਆ ਨਾ, ਇਹ ਸਤਲੁਜ ਆ, ਗਾਹਾਂ ਵਾਲਾ ਬਿਆਸ ਆ।
ਨਾ ਨਾ
ਪਹੁੰਚ ਗਏ ਜੀ ਅਸੀਂ ਟੂਲ ਟੈਕਸ ਪਾਰ ਕਰਕੇ। ਹੁਣ ਅਸੀਂ ਪਹੁੰਚਣ ਲੱਗੇ ਆ ਦਰਿਆ ਵਾਲੇ ਪੁਲ ਤੇ। ਦੇਖੋ, ਟੂਲ ਟੈਕਸ ਬਹੁਤ ਬੜਾ ਏ, ਸਭ ਤੋਂ ਆਪਣੇ ਮਤਲਬ ਲੁਧਿਆਣੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਾਂ ਸਾਡੇ ਖੰਨੇ ਤੋਂ ਲੈ ਕੇ ਅੰਮ੍ਰਿਤਸਰ ਦੇ ਵੀ ਤੱਕ ਜਿਹੜਾ ਵੀ ਟੂਲ ਆਉਂਦਾ, ਸਾਰਿਆਂ ਨਾਲੋਂ ਬੜਾ ਟੂਲ ਹੈ ਇਹ ਆ। ਤੋ ਦਰਿਆ ਵੀ ਸੁੱਕਾ ਹੀ ਪਿਆ ਹੁਣ, ਕੁਛ ਗਰਮੀਆਂ ਆ ਗਈਆਂ, ਦਰਿਆ ਐਨ ਬਿਲਕੁਲ ਹੀ ਸੁੱਕਾ ਪਿਆ,
ਬਾਬੇ ਖੇਡਦੇ ਤਾਂ ਟਰੱਕ 'ਚ।
ਜਮਾਂ ਹੀ ਸੁੱਕਾ ਪਿਆ ਜੀ।
ਆਹ ਦੇਖੋ,
ਆ ਦੇਖੋ ਦਰਿਆ। ਪਰ ਉਹ ਇੱਕ ਫਾਇਦਾ ਬਹੁਤ ਹੋ ਗਿਆ ਮਸ਼ੀਨ ਦਾ, ਨਾ ਤਾਂ ਕੋਈ ਗਰਦ ਆਉਂਦੀ ਆ, ਗਰਮੀ ਨਹੀਂ ਲੱਗਦੀ, ਜਮਾਂ ਹੀ ਏਸੀ ਚੱਲਦਾ, ਨਜ਼ਾਰਾ ਆਇਆ ਪਿਆ। ਫਾਇਦਾ ਬਹੁਤ ਹੋ ਗਿਆ ਸਾਨੂੰ ਇਹ ਮਸ਼ੀਨ ਦਾ। ਚਲੋ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਹੋਈ ਆ ਸਾਡੇ ਤੇ।
ਦੇਖੋ ਰੇਤਾ
ਆ ਰੇਤਾ ਇੱਕ ਹਾਂ ਦੇਖੋ, ਇੱਧਰ ਲੱਗੇ ਹੋਏ ਨੇ ਭਾਜੀ ਚਲਾਉਣ, ਸਾਡਾ
ਪਾਣੀ ਨੇ ਕਿਵੇਂ ਕੱਢਿਆ ਬਾਹਰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮਿਲਟਰੀ ਮੈਨ ਆ ਗਏ।
ਫੌਜੀ ਭਰਾ ਜਾ ਰਹੇ ਨੇ, ਫੌਜੀ ਭਰਾ।
ਆ ਦੇਖੋ ਇਹ ਪਾਣੀ ਆ, ਜਦ ਪਾਣੀ ਆਇਆ ਦੇਖ ਕਿੰਨਾ ਬੁਰਾ ਹਾਲ ਕਰਤਾ। ਦੇਖੋ ਸਾਰਾ ਕੁਝ ਡਬੋਤਾ ਸੀਗਾ ਚੱਲ ਵਾਢੇ ਤੋਂ ਹੀ। ਇੱਥੇ ਵੀ ਕੋਈ ਪ੍ਰੋਗਰਾਮ ਆ, ਉਹ ਦੇਖੋ ਦਰਿਆ ਦੇ ਵਿੱਚ ਕੋਈ ਹੋਊਗਾ ਕੁਛ।
ਮਗਰ ਦੇਖੋ ਜਿਗਰੀ
ਦਰਿਆ ਦੇ ਵਿੱਚ ਬਹੁਤ ਸੰਗਤ ਖੜੀ ਆ।
ਗੱਡੀ ਦੀ ਲਾਈਨ ਲੱਗੀ ਹੋਈ ਆ।
ਦੇਖੋ ਇੱਕਣ ਰਸਤੇ 'ਚ ਨਾ ਖੜਾਇਆ ਕਰੋ, ਇਹ ਸਿੰਗਲ ਪੁਲ ਆ, ਲੋਕਾਂ ਨੂੰ ਚਾਹੀਦਾ ਵੀ ਰਸਤੇ 'ਚ ਨਾ ਖੜਨ। ਕੋਈ ਵੀ ਵੱਡੀ ਮਸ਼ੀਨਰੀ ਆ, ਕੋਈ ਕਾਰ ਆ, ਕੋਈ ਟਰੱਕ ਆ, ਰਸਤੇ 'ਚ ਖੜ ਕੇ ਔਖਾ ਹੋ ਜਾਂਦਾ ਇੱਕਣ। ਦੇਖੋ ਕਿੰਨਾ ਗੰਦ ਪਾਇਆ ਪਿਆ ਦਰਿਆ ਦੇ ਵਿੱਚ। ਇਹ ਇਹ ਇੱਕਣ ਕਰਨੇ ਵਾਲਾ ਥੋੜ੍ਹਾ ਹੈ ਜੀ। ਇਹ ਸਾਫ਼ ਰੱਖਣ ਨਾ ਦਰਿਆ ਨੂੰ, ਪਾਣੀ ਅਕਸਰ ਨੂੰ ਖਵਾਜਾ। ਦੇਖੋ ਕਿੰਨਾ ਡਸਟ ਗੰਦ ਪਾਇਆ ਪਿਆ, ਕੋਈ ਸਾਫ ਨਹੀਂ ਹੈਗਾ। ਲੈ ਜਿੱਥੇ ਦੇਖਦਾ ਉੱਥੇ ਹੀ ਰੁਕ ਜਾਂਦੇ ਨੇ ਲੋਕ, ਇਹ ਮਾੜੀ ਗੱਲ ਹੈ।
ਅੰਧ ਵਿਸ਼ਵਾਸੀ ਨੇ, ਅੰਧ ਵਿਸ਼ਵਾਸੀ ਲੋਕ।
ਅੰਧ ਵਿਸ਼ਵਾਸ ਤਾਂ ਹੈਗਾ ਹੀ ਹੈਗਾ ਜੀ, ਜਿੱਥੇ ਦੇਖਦੇ ਨੇ ਉੱਥੇ ਹੀ ਰੁਕ ਜਾਂਦੇ ਨੇ, ਇਹ ਐ ਨਹੀਂ ਦੇਖਦੇ ਸਿੰਗਲ ਰੋਡ ਹੈ, ਕੋਈ ਮਸ਼ੀਨਰੀ ਆ ਰਹੀ ਆ ਨੇ। ਚਲੋ ਮਿਲਦੇ ਆ ਜੀ ਤੁਹਾਨੂੰ ਗਾਂਹ ਆਪਾਂ ਨਿੱਜਰ ਉਹਨਾਂ ਦੇ ਪਿੰਡ ਪਹੁੰਚ ਕੇ। ਭੋਲੇ ਭੰਡਾਰੀ ਜੀ ਦੀ, ਸ਼ਿਵਪੁਲ ਭਗਵਾਨ ਦੀ ਕਿੱਡੀ ਬੜੀ ਮੂਰਤੀ ਹੈ, ਤੇ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ।
ਲਓ ਜੀ, ਜੱਸਾ ਬੈਠਾ ਵਿੱਚ ਤੇ ਰਿੰਕੂ ਬਾਈ ਥੱਲੇ। ਮਾੜਾ ਜਿਹਾ ਦੇਖਿਆ ਸੀਗਾ ਇੱਕ ਜਗ੍ਹਾ ਥੋੜਾ ਜਿਹਾ ਤੇਲ ਬਰੀਦਰ ਰਾਹੀਂ ਨਿਕਲਿਆ ਵਾ, ਉਹ ਦੇਖਦੇ ਆ ਵੀ ਗਰਮ ਹੋ ਕੇ ਨਿਕਲਿਆ ਵਾ ਹਵਾ ਵਾਲਾ ਜਾਂ ਕਿੱਦਾਂ, ਮਾੜਾ ਮੋਟਾ ਢਿੱਲੇ ਢੁੱਲੇ ਨਟ। ਤੇ ਖੜੇ ਦੀ ਚੈੱਕਅਪ ਲਈ ਤੁਰਦੇ ਆ। ਭਰਾਵੋ, ਪਹੁੰਚ ਗਏ ਆਪਾਂ ਫਗਵਾੜੇ ਪੁਲ ਦੇ ਉੱਤੇ।
ਪਹੁੰਚ ਜਾਗੇ ਅਸੀਂ ਢਾਈ ਤਿੰਨ ਘੰਟੇ 'ਚ।
ਘੰਟਾ ਡੇਢ ਘੰਟਾ ਹੋਰ ਲੱਗੂ, ਘੰਟਾ ਕੁ ਤਾਂ ਜਲੰਧਰ ਨੂੰ ਲੱਗੂ ਉਰੋਂ।
ਨਹੀਂ ਜੀ ਨਹੀਂ, ਇੱਥੇ ਜਲੰਧਰ ਤੋਂ ਆਦਮਪੁਰ ਜਾਣਾ ਵੀਹ ਕਿਲੋਮੀਟਰ,
ਅਠਾਈ ਬਸ ਬਸ ਦੋ ਘੰਟੇ ਲੱਗਣਗੇ।
ਆਦਮਪੁਰ ਤੋਂ ਫਿਰ ਜਾਣਾ ਆਪਾਂ ਤਿੰਨ ਕਿਲੋਮੀਟਰ ਪੈਂਦਾ
ਪਹੁੰਚ ਗਏ ਆਪਾਂ ਤਕਰੀਬਨ ਛਾਉਣੀ ਦੇ ਕੋਲ ਜਲੰਧਰ ਵਾਲੀ ਦੇ ਜੀ। ਆਦਮਪੁਰ ਵਾਲੇ ਰੋਡ ਤੇ ਆ ਗਏ ਆਪਾਂ। ਕਿੰਨੇ ਕਿਲੋਮੀਟਰ ਰਹਿ ਗਿਆ ਉਰੋਂ ਜੱਸੇ?
ਰਹਿ ਗਿਆ। ਇੱਕ ਮਿੰਟ ਜੀ ਦੱਸਦੇ ਆ, ਪੰਦਰਾਂ ਬਾਰਾਂ ਕਿਲੋਮੀਟਰ ਰਹਿ ਗਿਆ।
ਬਾਰਾਂ ਤੇਰਾਂ ਕਿਲੋਮੀਟਰ ਬਾਟ ਰਹਿ ਗਈ। ਫੋਨ ਕਰ ਲਾ ਉਹਨੂੰ ਹੁਣ। ਜੀ ਪਹੁੰਚ ਗਏ ਜੀ ਆਪਾਂ ਟਿਕਾਣੇ ਤੇ। ਲਓ ਜੀ, ਭਾਜੀ ਦੇ ਕੋਲ ਪਹੁੰਚ ਗਏ ਆਪਾਂ। ਉੱਧਰ ਖੜ, ਉੱਧਰ ਪਹੁੰਚ ਗਏ। ਪ੍ਰਸ਼ਾਦਾ ਪਾਣੀ ਛਕ ਲਿਆ, ਭਰਾ ਲਿਆਇਆ ਆਪਾਂ ਨੂੰ ਜਾ ਕੇ ਗੱਡੀ 'ਚ ਉਹ ਉੱਥੋਂ ਆਪਣੇ ਨਹਿਰ ਕੋਲੋਂ, ਤੇ ਪਹੁੰਚ ਗਏ। ਹੁਣ ਸਵੇਰੇ ਕਰਦੇ ਆ ਕੰਮ ਸਟਾਰਟ ਤੇ ਕੰਮ ਚੱਲਦਾ। ਦੇਖੋ, ਪਰਮਾਤਮਾ ਦਾ ਵੀ ਲੱਗਿਆ ਹੋਇਆ, ਪੈ ਵੀ ਸਕਦਾ, ਲੰਘ ਵੀ ਸਕਦਾ, ਲਾਈਟਾਂ ਮਾਰ ਰਿਹਾ, ਉਹਦੇ ਰੰਗਾਂ 'ਚ ਆ ਜੋ ਕੁਛ ਕਰਨਾ ਉਹਨੇ। ਆ ਦੇਖੋ ਲਾਈਟਾਂ ਵੱਜਦੀਆਂ ਆ ਦੇ, ਚੱਲਦਾ ਕੰਮ ਕਰ। ਬਾਕੀ ਦੇਖਦੇ ਆ ਸਵੇਰੇ ਘੁੰਮ ਕੇ ਪਲਾਟ ਕਿਹੜੇ ਕਿਹੜੇ ਵੱਢਣੇ ਵਾਲੇ ਨੇ। ਟਿਕਾਣੇ ਲੱਗ ਗਏ ਆਪਾਂ।